ਹਰ ਦਿਨ ਕੋਈ ਨਾ ਕੋਈ ਫਰੋਡ ਸੁਣਨ ਨੂੰ ਮਿਲ ਜਾਂਦਾ ਹੈ। ਤੁਹਾਨੂੰ ਵੀ ਅਕਸਰ ਹੀ ਫੋਨ ਦੇ ਉੱਤੇ ਕਈ ਤਰ੍ਹਾਂ ਦੇ ਮੈਸੇਜ ਆਉਂਦੇ ਹੋਣਗੇ, ਜਿਵੇਂ ਤੁਹਾਡੀ ਕੋਈ ਲੋਟਰੀ ਨਿਕਲ ਗਈ, ਤੁਹਾਨੂੰ ਕੋਈ ਨੌਕਰੀ ਮਿਲ ਗਈ। ਜ਼ਿਆਦਾਤਰ ਇਹ ਜਿਹੜੇ ਮੈਸੇਜ ਫਰੋਡ ਹੁੰਦੇ ਨੇ ਤੇ ਇਹ ਤੁਹਾਨੂੰ ਕਿਸੇ ਮੁਸੀਬਤ ਦੇ ਵਿੱਚ ਪਾਉਣ ਵਾਸਤੇ ਹੀ ਆਉਂਦੇ ਨੇ। ਤੇ ਅੱਜ ਦੀ ਕਹਾਣੀ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੀ ਹੋਇਆ ਸੀ। ਇੱਕ ਕੁੜੀ ਜਿਸ ਨੂੰ ਨੌਕਰੀ ਦੇ ਲਈ ਇੱਕ ਮੈਸੇਜ ਆਉਂਦਾ ਹੈ, ਪਰ ਇਹ ਨੌਕਰੀ ਉਹਦੇ ਲਈ ਇੰਨੀ ਭਾਰੀ ਪੈਣ ਵਾਲੀ ਸੀ ਕਿ ਸ਼ਾਇਦ ਉਹਨੇ ਇਹ ਕਦੀ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ। ਦੋਸਤੋ, ਇਹ ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਇਸ ਕਹਾਣੀ ਤੋਂ ਤੁਹਾਨੂੰ ਬਹੁਤ ਹੀ ਕੁਝ ਸਿੱਖਣ ਨੂੰ ਮਿਲੇਗਾ। ਇੱਕ ਕੁੜੀ ਨੂੰ ਮੈਸੇਜ ਮਿਲਦਾ ਹੈ ਕਿ ਉਹਨੂੰ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਇੰਟਰਵਿਊ ਤੇ ਬੁਲਾਇਆ ਹੈ। ਉਹ ਬੜੀ ਹੀ ਖੁਸ਼ ਹੁੰਦੀ ਹੈ। ਦਿੱਲੀ ਦੇ ਵਿੱਚ ਇਹ ਕੰਪਨੀ ਸੀ। ਇਸ ਕੰਪਨੀ ਦੇ ਵਿੱਚ ਆਪਣੀ ਨੌਕਰੀ ਦੇ ਲਈ ਇਹ ਇੰਟਰਵਿਊ ਦੇਣ ਵਾਸਤੇ ਚਲੀ ਜਾਂਦੀ ਹੈ। ਇਹ ਇੰਟਰਵਿਊ ਦੇਣ ਵਾਸਤੇ ਲਾਈਨ ਦੇ ਵਿੱਚ ਖੜੀ ਹੁੰਦੀ ਹੈ। ਜਿਸ ਤਰ੍ਹਾਂ ਹੀ ਉਹ ਲਾਈਨ ਦੇ ਵਿੱਚ ਲੱਗੀ ਹੋਈ ਸੀ ਤਾਂ ਉਹ ਕੰਪਨੀ ਦਾ ਇੱਕ ਚਪਰਾਸੀ ਉਹਦੇ ਕੋਲ ਆਉਂਦਾ ਹੈ ਤੇ ਇਹਨੂੰ ਪੁੱਛਦਾ ਹੈ ਕਿ ਮੈਡਮ ਜੀ, ਤੁਸੀਂ ਚਾਹ ਲਓਗੇ ਜਾਂ ਫਿਰ ਕੌਫੀ ਲਓਗੇ? ਇਹ ਕੁੜੀ ਉਸ ਪੀਅਨ ਨੂੰ ਕਹਿੰਦੀ ਹੈ ਕਿ ਤੁਸੀਂ ਮੇਰੇ ਲਈ ਕੌਫੀ ਬਣਾ ਕੇ ਲੈ ਆਓ, ਕਿਉਂਕਿ ਇਹ ਕਹਿੰਦੀ ਹੈ ਕਿ ਉਹ ਸਵੇਰ ਤੋਂ ਹੀ ਘਰੋਂ ਚੱਲੀ ਹੋਈ ਹੈ ਤੇ ਪੂਰੀ ਥੱਕ ਚੁੱਕੀ ਹੈ। ਇਹ ਪੀਅਨ ਕੌਫੀ ਬਣਾ ਕੇ ਇਹ ਲੜਕੀ ਨੂੰ ਦਿੰਦਾ ਹੈ। ਇਹ ਕੁੜੀ ਦਾ ਨਾਮ ਹੁੰਦਾ ਹੈ ਰਾਣੀ ਤੇ ਕੌਫੀ ਪੀਂਦੀ ਪੀਂਦੀ ਜਿਹੜੀ ਕੁਰਸੀ ਤੇ ਬੈਠੀ ਹੁੰਦੀ ਹੈ, ਕੌਫੀ ਪੀਂਦਿਆਂ ਸਾਰ ਹੀ ਇਹਨੂੰ ਨੀਂਦ ਆ ਜਾਂਦੀ ਹੈ। ਹੁਣ ਕਈ ਘੰਟੇ ਬੀਤ ਜਾਂਦੇ ਨੇ। ਲਗਭਗ ਬਾਰਾਂ ਤੋਂ ਪੰਦਰਾਂ ਘੰਟੇ ਬਾਅਦ ਇਹ ਕੁੜੀ ਨੂੰ ਜਦੋਂ ਹੋਸ਼ ਆਉਂਦਾ ਹੈ ਤਾਂ ਉਹ ਦੇਖਦੀ ਹੈ ਕਿ ਉਹ ਇੱਕ ਬਿਸਤਰੇ ਦੇ ਉੱਤੇ ਪਈ ਹੋਈ ਸੀ। ਉਹਦੇ ਸਰੀਰ ਦੇ ਉੱਤੇ ਕੋਈ ਵੀ ਕੱਪੜਾ ਨਹੀਂ ਸੀ। ਉਹ ਜਦੋਂ ਅੱਖਾਂ ਨੂੰ ਹੌਲੀ-ਹੌਲੀ ਖੋਲ੍ਹਦੀ ਹੈ ਤਾਂ ਉਹਦੇ ਸਾਹਮਣੇ ਇੱਕ ਬਜ਼ੁਰਗ ਬੰਦਾ ਬੈਠਾ ਹੋਇਆ ਸੀ। ਇਸ ਬਜ਼ੁਰਗ ਬੰਦੇ ਦੇ ਵੀ ਸਰੀਰ ਦੇ ਉੱਤੇ ਕੋਈ ਕੱਪੜਾ ਨਹੀਂ ਸੀ। ਇਹ ਬਜ਼ੁਰਗ ਬੰਦਾ ਇਹਦੇ ਨਾਲ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਇਹ ਕੁੜੀ ਵਿਰੋਧ ਕਰਨਾ ਚਾਹ ਰਹੀ ਸੀ, ਪਰ ਇਹਦੇ ਸਰੀਰ ਦੇ ਵਿੱਚ ਇੰਨੀ ਤਾਕਤ ਨਹੀਂ ਬਚੀ ਹੋਈ ਸੀ ਕਿ ਉਹ ਇਹਦਾ ਵਿਰੋਧ ਕਰ ਸਕੇ। ਇਹ ਚੀਕਾਂ ਮਾਰਨ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਇਹਦੇ ਮੂੰਹ ਦੇ ਅੰਦਰੋਂ ਚੀਕ ਦੀ ਆਵਾਜ਼ ਵੀ ਨਹੀਂ ਨਿਕਲ ਰਹੀ ਸੀ, ਕਿਉਂਕਿ ਇਹਨੇ ਜਿਹੜੀ ਚਾਹ ਪੀਤੀ ਹੋਈ ਸੀ, ਜਿਹੜੀ ਕੌਫੀ ਪੀਤੀ ਹੋਈ ਸੀ, ਇਹਦੇ ਵਿੱਚ ਕੋਈ ਨਸ਼ੀਲੀ ਦਵਾਈ ਪਾਈ ਗਈ ਸੀ, ਜਿਸ ਨਾਲ ਉਹਦਾ ਸਰੀਰ ਪੂਰੀ ਤਰ੍ਹਾਂ ਸੁੰਨ ਪੈ ਚੁੱਕਿਆ ਸੀ। ਸਿਰਫ ਉਹਦੀਆਂ ਅੱਖਾਂ ਹੀ ਖੁੱਲੀਆਂ ਸਨ। ਉਹ ਦੇਖ ਸਕਦੀ ਸੀ, ਪਰ ਆਪਣੇ ਤੇ ਹੁੰਦੇ ਗਲਤ ਕੰਮ ਨੂੰ ਰੋਕ ਨਹੀਂ ਸਕਦੀ ਸੀ। ਹੁਣ ਇਹ ਬਜ਼ੁਰਗ ਆਪਣੀ ਹਸਰਤ ਨੂੰ ਪੂਰਾ ਕਰਦਾ ਹੈ ਤੇ ਕਮਰੇ ਦੇ ਵਿੱਚੋਂ ਬਾਹਰ ਚਲਾ ਜਾਂਦਾ ਹੈ। ਫਿਰ ਕੋਈ ਹੋਰ ਬੰਦਾ ਅੰਦਰ ਆਉਂਦਾ ਹੈ, ਉਹ ਵੀ ਇਸ ਕੁੜੀ ਦੇ ਨਾਲ ਉਸੇ ਤਰ੍ਹਾਂ ਹੀ ਕਰਦਾ ਹੈ। ਇਸੇ ਤਰ੍ਹਾਂ ਹੀ ਵਾਰੀ-ਵਾਰੀ ਇਸ ਕਮਰੇ ਦੇ ਵਿੱਚ ਕਈ ਬੰਦੇ ਆਏ। ਪੰਦਰਾਂ ਬੰਦਿਆਂ ਤੱਕ ਇਸ ਕੁੜੀ ਨੇ ਗਿਣਤੀ ਕੀਤੀ, ਪਰ ਇਸ ਤੋਂ ਬਾਅਦ ਉਹਨੂੰ ਗਿਣਤੀ ਵੀ ਭੁੱਲ ਜਾਂਦੀ ਹੈ। ਇਹਨਾਂ ਸਾਰਿਆਂ ਹੀ ਬੰਦਿਆਂ ਨੇ ਇਸ ਕੁੜੀ ਦੇ ਨਾਲ ਕੀਤਾ ਸੀ। ਹੁਣ ਇਹ ਕੁੜੀ ਨੂੰ ਜਦੋਂ ਪੂਰੀ ਤਰ੍ਹਾਂ ਹੋਸ਼ ਆਉਂਦਾ ਹੈ ਤਾਂ ਉਹ ਤਰਲੇ ਮਾਰਦੀ ਹੈ, ਰੋਟੀ ਮੰਗਦੀ ਹੈ, ਪਾਣੀ ਮੰਗਦੀ ਹੈ, ਪਰ ਇਹਨੂੰ ਕੋਈ ਪਾਣੀ ਤੱਕ ਨਹੀਂ ਦਿੰਦਾ। ਫਿਰ ਇਹ ਰਿਕੁਐਸਟ ਕਰਦੀ ਹੈ ਕਿ ਘੱਟ ਤੋਂ ਘੱਟ ਮੈਨੂੰ ਥੋੜ੍ਹੇ ਜਿਹੇ ਕੱਪੜੇ ਤਾਂ ਦੇ ਦੇਵੋ, ਜਿਹਦੇ ਨਾਲ ਉਹ ਆਪਣਾ ਸਰੀਰ ਢੱਕ ਸਕੇ, ਪਰ ਕੋਈ ਵੀ ਇਸ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਜਦੋਂ ਵੀ ਉਹ ਇਹੋ ਜਿਹੀ ਚੀਜ਼ ਮੰਗਦੀ ਸੀ ਤਾਂ ਉਹਨੂੰ ਕੁੱਟਿਆ ਜਾਂਦਾ ਸੀ, ਮਾਰਿਆ ਜਾਂਦਾ ਸੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime.
ਦੋਸਤੋ, ਅੱਜ ਦੀ ਜਿਹੜੀ ਇਹ ਸੱਚੀ ਘਟਨਾ ਹੈ, ਇਹ ਘਟਨਾ ਹੈ ਰਾਜਧਾਨੀ ਦਿੱਲੀ ਦੀ। ਦਿੱਲੀ ਦੇ ਵਿੱਚ ਇੱਕ ਜਗ੍ਹਾ ਪੈਂਦੀ ਹੈ ਕਮਲਾ ਮਾਰਕੀਟ। ਕਮਲਾ ਮਾਰਕੀਟ ਦੇ ਵਿੱਚ ਇੱਕ ਰੋਡ ਪੈਂਦਾ ਹੈ ਜੀਬੀ ਰੋਡ। ਜੀਬੀ ਰੋਡ ਦਾ ਕੋਠਾ ਨੰਬਰ ਅਠਾਹਠ ਦੀ ਇਹ ਗੱਲ ਹੈ। ਇਸ ਕੋਠੇ ਦੇ ਵਿੱਚ ਇੱਕ ਬੰਦਾ ਨਿਕਲਦਾ ਹੈ, ਉਹ ਬਾਹਰ ਨਿਕਲ ਕੇ ਕਿਸੇ ਦੂਸਰੇ ਬੰਦੇ ਨੂੰ ਫੋਨ ਕਰਦਾ ਹੈ ਤੇ ਕਹਿੰਦਾ ਹੈ ਕਿ ਤੁਸੀਂ ਰਾਣੀ ਦੇ ਭਰਾ ਬੋਲ ਰਹੇ ਹੋ। ਅੱਗੋਂ ਬੰਦਾ ਕਹਿੰਦਾ ਹੈ ਕਿ ਹਾਂ, ਮੈਂ ਰਾਣੀ ਦਾ ਭਰਾ ਹੀ ਬੋਲ ਰਿਹਾ ਹਾਂ, ਪਰ ਤੁਸੀਂ ਕੌਣ? ਤੁਸੀਂ ਰਾਣੀ ਨੂੰ ਕਿਸ ਤਰ੍ਹਾਂ ਜਾਣਦੇ ਹੋ? ਇਹ ਬੰਦਾ ਕਹਿੰਦਾ ਹੈ ਕਿ ਮੈਂ ਆਪਣੇ ਬਾਰੇ ਕੁਝ ਨਹੀਂ ਦੱਸ ਸਕਦਾ, ਪਰ ਮੈਂ ਰਾਣੀ ਦੇ ਬਾਰੇ ਦੱਸ ਸਕਦਾ ਹਾਂ। ਤੇਰੀ ਭੈਣ ਰਾਣੀ ਜੀਪੀ ਰੋਡ ਅਠਾਹਠ ਨੰਬਰ ਕੋਠੇ ਦੇ ਵਿੱਚ ਨਰਕ ਦੀ ਜ਼ਿੰਦਗੀ ਕੱਟ ਰਹੀ ਹੈ। ਹੁਣ ਰਾਣੀ ਦਾ ਭਰਾ ਪੁੱਛਦਾ ਹੈ ਕਿ ਤੂੰ ਰਾਣੀ ਨੂੰ ਕਿਸ ਤਰ੍ਹਾਂ ਜਾਣਦਾ ਹੈ? ਇਹ ਕਹਿੰਦਾ ਹੈ ਕਿ ਮੈਂ ਖੁਦ ਕਈ ਵਾਰੀ ਉਹਨੂੰ ਮਿਲਣ ਵਾਸਤੇ ਗਿਆ ਹਾਂ ਤੇ ਮੈਂ ਇਸ ਗੱਲ ਲਈ ਸ਼ਰਮਿੰਦਾ ਵੀ ਹਾਂ। ਹੁਣ ਇਹਦਾ ਭਰਾ ਜਿਸ ਤਰ੍ਹਾਂ ਹੀ ਆਪਣੀ ਭੈਣ ਦੇ ਬਾਰੇ ਇਹਨੂੰ ਪਤਾ ਚੱਲਦਾ ਹੈ ਤੇ ਇਹ ਸਿੱਧਾ ਆਪਣੇ ਮਾਂ-ਪਿਓ ਕੋਲ ਜਾਂਦਾ ਹੈ। ਉਹਨਾਂ ਨੂੰ ਕਹਿੰਦਾ ਹੈ ਕਿ ਮੈਨੂੰ ਰਾਣੀ ਦੇ ਬਾਰੇ ਕੋਈ ਖਬਰ ਮਿਲੀ ਹੈ, ਹੁਣ ਮੈਂ ਦਿੱਲੀ ਜਾਣਾ ਹੈ ਤੇ ਦਿੱਲੀ ਜਾ ਕੇ ਆਪਣੀ ਭੈਣ ਨੂੰ ਛੁਡਾ ਕੇ ਲਿਆਉਣਾ ਹੈ। ਹੁਣ ਰਾਣੀ ਦਾ ਭਰਾ ਦਿੱਲੀ ਜਾਂਦਾ ਹੈ। ਦਿੱਲੀ ਜਾ ਕੇ ਉਸੇ ਬੰਦੇ ਦੇ ਨਾਲ ਗੱਲ ਕਰਦਾ ਹੈ ਜਿਹੜੇ ਬੰਦੇ ਨੇ ਇਹਨੂੰ ਫੋਨ ਕੀਤਾ ਸੀ। ਉਹਨੂੰ ਰਿਕੁਐਸਟ ਕਰਦਾ ਹੈ ਕਿ ਤੁਸੀਂ ਸਿਰਫ ਇੱਕ ਵਾਰੀ ਮੈਨੂੰ ਆ ਕੇ ਮਿਲੋ। ਇਹ ਹੁਣ ਬੰਦਾ ਇਹਨੂੰ ਮਿਲਦਾ ਹੈ ਤੇ ਰਾਣੀ ਦੇ ਬਾਰੇ ਸਾਰਾ ਕੁਝ ਦੱਸਦਾ ਹੈ। ਤੇ ਇਹ ਬੰਦਾ ਹੁਣ ਇਹਨੂੰ ਇਹ ਵੀ ਗੱਲ ਕਹਿੰਦਾ ਹੈ ਕਿ ਜੇਕਰ ਤੂੰ ਕੋਈ ਕਦਮ ਚੱਕਣਾ ਹੈ ਤੇ ਬੜੇ ਸੋਚ ਸਮਝ ਕੇ ਇਹ ਕਦਮ ਚੱਕੀਂ, ਕਿਉਂਕਿ ਉਹ ਜਗ੍ਹਾ ਬੜੀ ਖਤਰਨਾਕ ਹੈ ਤੇ ਉਹ ਤੇਰੇ ਨਾਲ ਕੁਝ ਵੀ ਕਰ ਸਕਦੇ ਨੇ। ਰਾਣੀ ਦਾ ਭਰਾ ਕਾਫੀ ਦੇਰ ਤੱਕ ਸੋਚਦਾ ਹੈ ਤੇ ਸੋਚ ਸਮਝ ਕੇ ਉਹ ਉਸੇ ਹੀ ਅਠਾਹਠ ਨੰਬਰ ਕੋਠੇ ਦੇ ਵਿੱਚ ਜਾਂਦਾ ਹੈ। ਹੁਣ ਜਿਸ ਤਰ੍ਹਾਂ ਇਹ ਕੋਠੇ ਦੇ ਵਿੱਚ ਜਾਂਦਾ ਹੈ ਤੇ ਇਹ ਜਿਹੜੀਆਂ ਧੰਦਾ ਕਰਨ ਵਾਲੀਆਂ ਔਰਤਾਂ ਹੁੰਦੀਆਂ ਨੇ, ਇਹਨਾਂ ਦਾ ਇੱਕ ਮੈਨੇਜਰ ਹੁੰਦਾ ਹੈ ਜਿਸ ਨੂੰ ਜਾ ਕੇ ਮਿਲਦਾ ਹੈ। ਉਹਨੂੰ ਜਾ ਕੇ ਕਹਿੰਦਾ ਹੈ ਕਿ ਉਹ ਇੱਕ ਰਾਤ ਕੱਟਣਾ ਚਾਹੁੰਦਾ ਹੈ ਇਹਨਾਂ ਦੀ ਕਿਸੇ ਇੱਕ ਔਰਤ ਦੇ ਨਾਲ, ਕਿਉਂਕਿ ਜੇ ਇੱਥੇ ਸੱਚ-ਸੱਚ ਦੱਸ ਦਿੰਦਾ ਤਾਂ ਹੋ ਸਕਦਾ ਕਿ ਉਹ ਇਹਨੂੰ ਉੱਥੇ ਹੀ ਖਤਮ ਕਰ ਦਿੰਦੇ। ਇਸ ਤੋਂ ਬਾਅਦ ਕੋਠੇ ਵਾਲੇ ਇਹਨੂੰ ਵੱਖ-ਵੱਖ ਤਰ੍ਹਾਂ ਦੀਆਂ ਕੁੜੀਆਂ ਦਿਖਾਉਣਾ ਸ਼ੁਰੂ ਕਰ ਦਿੰਦੇ ਨੇ, ਪਰ ਇਹ ਹਰ ਕੁੜੀ ਨੂੰ ਰਿਜੈਕਟ ਕਰੀ ਜਾ ਰਿਹਾ ਸੀ, ਕਿਉਂਕਿ ਇਹਨੇ ਸਿਰਫ ਆਪਣੀ ਭੈਣ ਨੂੰ ਮਿਲਣਾ ਸੀ ਤੇ ਇਹ ਉਨੀ ਦੇਰ ਤੱਕ ਕੁੜੀਆਂ ਨੂੰ ਰਿਜੈਕਟ ਕਰੀ ਜਾ ਰਿਹਾ ਸੀ। ਹੁਣ ਇਹਨਾਂ ਦੇ ਵਿੱਚੋਂ ਹੀ ਇੱਕ ਔਰਤ ਬੋਲਦੀ ਹੈ ਕਿ ਜਿਹੜੀ ਨਵੀਂ ਕੁੜੀ ਆਈ ਹੈ ਰਾਣੀ, ਉਹਨੂੰ ਦਿਖਾਇਆ ਜਾਵੇ, ਕਿਉਂਕਿ ਉਹਦੀ ਪਬਲਿਕ ਦੇ ਵਿੱਚ ਡਿਮਾਂਡ ਕਾਫੀ ਜ਼ਿਆਦਾ ਹੈ। ਤੇ ਦੂਸਰੀ ਔਰਤ ਕਹਿੰਦੀ ਹੈ ਕਿ ਉਹ ਕਸਟਮਰ ਦੇ ਨਾਲ ਅੰਦਰ ਹੈ, ਜਿਸ ਤਰ੍ਹਾਂ ਹੀ ਉਹ ਕਸਟਮਰ ਭੁਗਤ ਜਾਵੇਗਾ ਤੇ ਫਿਰ ਤੁਹਾਨੂੰ ਉਸ ਕੁੜੀ ਦੇ ਕੋਲ ਭੇਜ ਦੇਵਾਂਗੇ, ਪਰ ਉਹਦੇ ਨਾਲ ਮਿਲਣ ਦੇ ਲਈ ਤੁਹਾਨੂੰ ਪੈਸੇ ਜ਼ਿਆਦਾ ਦੇਣੇ ਪੈਣਗੇ। ਹੁਣ ਰਾਣੀ ਦਾ ਭਰਾ ਕਹਿੰਦਾ ਹੈ ਕਿ ਕੋਈ ਗੱਲ ਨਹੀਂ ਪੈਸਿਆਂ ਦੀ, ਪੈਸੇ ਜਿੰਨੀ ਮਰਜ਼ੀ ਲੈ ਲਵੋ। ਹੁਣ ਕੁਝ ਘੰਟੇ ਬੀਤਦੇ ਨੇ, ਰਾਣੀ ਅੰਦਰੋਂ ਬਾਹਰ ਆਉਂਦੀ ਹੈ ਤੇ ਜਿਸ ਤਰ੍ਹਾਂ ਹੀ ਉਹ ਆਪਣੇ ਭਰਾ ਨੂੰ ਦੇਖਦੀ ਹੈ ਤੇ ਉਹਦੀਆਂ ਸ਼ਰਮ ਦੇ ਨਾਲ ਅੱਖਾਂ ਨੀਵੀਆਂ ਹੋ ਜਾਂਦੀਆਂ ਨੇ, ਪਰ ਉਹ ਕਿਸੇ ਨੂੰ ਕੁਝ ਨਹੀਂ ਬੋਲਦੀ। ਇੱਧਰ ਇਹਦਾ ਭਰਾ ਵੀ ਸੋਚ ਰਿਹਾ ਸੀ ਕਿ ਆਖਿਰ ਉਹ ਕੀ ਕਰੇ, ਕਿਸ ਤਰ੍ਹਾਂ ਉਹ ਆਪਣੀ ਭੈਣ ਨੂੰ ਬਚਾਵੇ। ਉਹ ਕਹਿੰਦਾ ਹੈ ਕਿ ਹਾਂ, ਮੈਨੂੰ ਇਹੀ ਕੁੜੀ ਚਾਹੀਦੀ ਹੈ, ਮੈਂ ਇਹਦੇ ਨਾਲ ਹੀ ਕਮਰੇ ਦੇ ਵਿੱਚ ਜਾਣਾ ਹੈ। ਹੁਣ ਇਹ ਦੋਨੇ ਜਾਣੇ ਉਸ ਕਮਰੇ ਦੇ ਅੰਦਰ ਜਾਂਦੇ ਨੇ। ਭੈਣ ਭਰਾ ਇੱਕ ਦੂਜੇ ਨਾਲ ਲਿਪਟ ਕੇ ਰੋਣਾ ਸ਼ੁਰੂ ਕਰ ਦਿੰਦੇ ਨੇ। ਇੱਕ ਦੂਜੇ ਦੀ ਆਵਾਜ਼ ਬਾਹਰ ਨਾ ਆਵੇ ਇਸ ਲਈ ਇਹ ਇੱਕ ਦੂਜੇ ਦੇ ਮੂੰਹ ਦੇ ਉੱਤੇ ਹੱਥ ਰੱਖ ਦਿੰਦੇ ਨੇ। ਹੁਣ ਟਾਈਮ ਬੀਤਦਾ ਜਾਂਦਾ ਹੈ ਤੇ ਇਹ ਕੋਠੇ ਵਾਲਿਆਂ ਦਾ ਵੀ ਇੱਕ ਟਾਈਮ ਹੁੰਦਾ ਹੈ ਕਿ ਇੱਕ ਬੰਦਾ ਇੱਕ ਕਮਰੇ ਦੇ ਵਿੱਚ ਕਿੰਨੇ ਟਾਈਮ ਤੱਕ ਰਹਿ ਸਕਦਾ ਹੈ। ਜਦੋਂ ਇਹਦਾ ਟਾਈਮ ਲੰਘਦਾ ਹੈ ਤਾਂ ਬਾਹਰੋਂ ਇੱਕ ਬੰਦਾ ਦਰਵਾਜ਼ਾ ਖੜਕਾਉਂਦਾ ਹੈ ਕਿ ਤੁਹਾਡਾ ਟਾਈਮ ਪੂਰਾ ਹੋ ਗਿਆ, ਜੇਕਰ ਇਸ ਤੋਂ ਜ਼ਿਆਦਾ ਟਾਈਮ ਲਾਉਣਾ ਹੈ ਤਾਂ ਤੁਹਾਨੂੰ ਪੈਸੇ ਹੋਰ ਦੇਣੇ ਪੈਣਗੇ।
ਇਹ ਹੁਣ ਬੰਦਾ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਮੈਂ ਹੋਰ ਪੈਸੇ ਦੇਣ ਲਈ ਤਿਆਰ ਹਾਂ, ਪਰ ਮੇਰਾ ਹਜੇ ਟਾਈਮ ਲੱਗਣਾ ਹੈ। ਹੁਣ ਰਾਣੀ ਰੋਂਦੀ ਹੋਈ ਆਪਣੀ ਪੂਰੀ ਕਹਾਣੀ ਦੱਸਦੀ ਹੈ। ਉਹ ਆਪਣੇ ਭਰਾ ਨੂੰ ਦੱਸਦੀ ਹੈ ਕਿ ਉਹ ਕਿਸ ਤਰ੍ਹਾਂ ਇਸ ਦਲਦਲ ਦੇ ਵਿੱਚ ਫਸੀ। ਉਹ ਦੱਸਦੀ ਹੈ ਕਿ ਕਲਕੱਤੇ ਦੇ ਵਿੱਚ ਜਿੱਥੇ ਉਹ ਕੰਮ ਕਰਦੀ ਸੀ, ਉਹਦੀ ਸਹੇਲੀ ਉਹਦੇ ਕੋਲ ਆਉਂਦੀ ਹੈ, ਜਿਹਦਾ ਕਿ ਨਾਮ ਜੋਸ਼ਨਾ ਸੀ। ਜੋਸ਼ਨਾ ਉਹਦੇ ਕੋਲ ਆ ਕੇ ਰੋ ਰਹੀ ਸੀ। ਜਦੋਂ ਇਹਨੇ ਪੁੱਛਿਆ ਕਿ ਤੂੰ ਕਿਉਂ ਰੋ ਰਹੀ ਹੈ, ਉਹ ਕਹਿੰਦੀ ਹੈ ਕਿ ਮੈਨੂੰ ਮੇਰੇ ਘਰ ਵਾਲੇ ਦਿੱਲੀ ਵਿੱਚ ਨੌਕਰੀ ਕਰਨ ਲਈ ਨਹੀਂ ਭੇਜ ਰਹੇ, ਕਿਉਂਕਿ ਮੈਨੂੰ ਉੱਥੋਂ ਇੱਕ ਆਫਰ ਆਇਆ ਹੈ ਜਿਹਦੇ ਵਿੱਚ ਮੈਨੂੰ ਇੱਕ ਲੱਖ ਰੁਪਏ ਪ੍ਰਤੀ ਮਹੀਨਾ ਦੀ ਨੌਕਰੀ ਲੱਗੀ ਹੈ। ਰਾਣੀ ਆਪਣੀ ਸਹੇਲੀ ਨੂੰ ਪੁੱਛਦੀ ਹੈ ਕਿ ਤੈਨੂੰ ਇੱਥੇ ਕਿੰਨੇ ਪੈਸੇ ਮਿਲਦੇ ਨੇ? ਉਹ ਕਹਿੰਦੀ ਕਿ ਮੇਰੀ ਇੱਥੇ ਤੀਹ ਤੋਂ ਪੈਂਤੀ ਹਜ਼ਾਰ ਤਨਖਾਹ ਹੈ, ਪਰ ਮੈਨੂੰ ਆਫਰ ਆਇਆ ਹੈ ਦਿੱਲੀ ਦੇ ਵਿੱਚ ਇੱਕ ਲੱਖ ਰੁਪਏ ਦਾ। ਤੇ ਇਹ ਹੁਣ ਰਾਣੀ ਇਹਨੂੰ ਕਹਿੰਦੀ ਹੈ ਕਿ ਜੇਕਰ ਤੈਨੂੰ ਤੇਰੇ ਘਰ ਦੇ ਨਹੀਂ ਭੇਜ ਰਹੇ ਤੇ ਮੈਂ ਕੀ ਤੇਰੀ ਜਗ੍ਹਾ ਤੇ ਜਾ ਸਕਦੀ ਹਾਂ, ਕਿਉਂਕਿ ਇਹ ਦੋਨੇ ਜਾਣੀਆਂ ਇੱਕ ਦੂਸਰੇ ਦੀਆਂ ਕਾਫੀਆਂ ਚੰਗੀਆਂ ਦੋਸਤ ਸਨ। ਇਸ ਲਈ ਜੋਸ਼ਨਾ ਹੁਣ ਰਾਣੀ ਨੂੰ ਆਪਣੀ ਜਗ੍ਹਾ ਤੇ ਭੇਜ ਦਿੰਦੀ ਹੈ ਦਿੱਲੀ ਦੇ ਵਿੱਚ। ਇਹ ਗੱਲ ਸੀ ਦਸ ਜੂਨ ਦੋ ਹਜ਼ਾਰ ਉੱਨੀ ਦੀ, ਜਿਸ ਦਿਨ ਇਹਨੇ ਇੰਟਰਵਿਊ ਦੇਣੀ ਸੀ ਦਿੱਲੀ ਦੇ ਵਿੱਚ। ਜੋਸ਼ਨਾ ਦਾ ਹੀ ਕੋਈ ਫਰੈਂਡ ਸੀ ਜਿਹਦਾ ਨਾਮ ਸੀ ਰਮਜ਼ਾਨ, ਜੋ ਕਿ ਰਾਣੀ ਨੂੰ ਦਿੱਲੀ ਦੇ ਵਿੱਚ ਲੈ ਕੇ ਜਾਂਦਾ ਹੈ ਤੇ ਇਸ ਜਗ੍ਹਾ ਦੇ ਵਿੱਚ ਇੰਟਰਵਿਊ ਦਿਵਾਉਂਦਾ ਹੈ। ਪਰ ਇਹਨੂੰ ਇੱਥੇ ਇਹ ਨਹੀਂ ਪਤਾ ਸੀ ਕਿ ਜਿੱਥੇ ਇਹ ਇੰਟਰਵਿਊ ਦੇ ਜਾ ਰਹੀ ਹੈ ਦਰਅਸਲ ਉੱਥੇ ਕੰਮ ਕੀ ਸੀ। ਦਰਅਸਲ ਰਮਜ਼ਾਨ ਨੇ ਉਸ ਕੋਠੇ ਦੇ ਵਿੱਚ ਇਹਨੂੰ ਵੇਚ ਦਿੱਤਾ ਸੀ। ਜਦੋਂ ਹੁਣ ਇਹਦੀ ਅੱਖ ਖੁੱਲੀ ਸੀ ਤਾਂ ਇਹ ਕੋਠੇ ਦੇ ਵਿੱਚ ਆਪਣੇ ਆਪ ਨੂੰ ਦੇਖਦੀ ਹੈ, ਜਿੱਥੇ ਇਹਦੇ ਨਾਲ ਕਈ ਲੋਕਾਂ ਨੇ ਸਬੰਧ ਬਣਾ ਲਏ ਸਨ। ਹੁਣ ਇਸ ਕੋਠੇ ਦੇ ਵਿੱਚ ਹੀ ਇੱਕ ਬੰਦਾ ਆਉਂਦਾ ਸੀ ਜਿਹੜਾ ਕਿ ਰਾਣੀ ਨੂੰ ਮਿਲਦਾ ਸੀ। ਦਰਅਸਲ ਇਹ ਬੰਦਾ ਰਾਣੀ ਨੂੰ ਪਸੰਦ ਕਰਨ ਲੱਗ ਪਿਆ ਸੀ, ਕਿਉਂਕਿ ਰਾਣੀ ਵੇਖਣ ਦੇ ਵਿੱਚ ਕਾਫੀ ਸੋਹਣੀ ਸੀ, ਪੜ੍ਹੀ ਲਿਖੀ ਸੀ ਤੇ ਇਹਦੀ ਇਸ ਕੋਠੇ ਦੇ ਵਿੱਚ ਡਿਮਾਂਡ ਵੀ ਕਾਫੀ ਸੀ। ਹੁਣ ਇਹ ਬੰਦਾ ਜਦੋਂ ਹਫ਼ਤੇ ਦੇ ਵਿੱਚ ਇੱਕ ਦੋ ਵਾਰੀ ਰਾਣੀ ਨੂੰ ਮਿਲਣ ਆ ਜਾਂਦਾ ਸੀ ਤਾਂ ਰਾਣੀ ਨੂੰ ਵੀ ਲੱਗਿਆ ਕਿ ਹੋ ਨਾ ਹੋ ਇਹ ਬੰਦਾ ਇਹਦੇ ਕੰਮ ਆ ਸਕਦਾ ਹੈ। ਤੇ ਇਹਨੂੰ ਹੁਣ ਇਹ ਆਪਣੀ ਪੂਰੀ ਕਹਾਣੀ ਦੱਸਦੀ ਹੈ ਤੇ ਇਹ ਕਹਿੰਦੀ ਹੈ ਕਿ ਬਾਹਰ ਜਾ ਕੇ ਤੁਸੀਂ ਮੇਰੇ ਭਰਾ ਦੇ ਨਾਲ ਇੱਕ ਵਾਰੀ ਗੱਲ ਜ਼ਰੂਰ ਕਰਿਓ। ਪਹਿਲਾਂ ਤਾਂ ਇਹ ਬੰਦਾ ਉਹਨੂੰ ਮਨਾ ਕਰਦਾ ਹੈ, ਉਹ ਕਹਿੰਦਾ ਹੈ ਕਿ ਮੇਰੀ ਵੀ ਜਾਨ ਨੂੰ ਖਤਰਾ ਹੈ ਜੇਕਰ ਮੈਂ ਇਹੋ ਜਿਹਾ ਕੰਮ ਕਰਾਂਗਾ। ਪਰ ਜਦੋਂ ਇਹ ਉਹਦੇ ਪੈਰਾਂ ਦੇ ਵਿੱਚ ਡਿੱਗ ਜਾਂਦੀ ਹੈ, ਰੋਂਦੀ ਕੁਰਲਾਉਂਦੀ ਹੈ, ਫਿਰ ਇਹ ਬੰਦਾ ਕਹਿੰਦਾ ਹੈ ਕਿ ਹਾਂ, ਮੈਂ ਇੱਕ ਵਾਰੀ ਫੋਨ ਜ਼ਰੂਰ ਕਰਾਂਗਾ। ਬਾਹਰ ਆ ਕੇ ਫਿਰ ਇਹ ਰਾਣੀ ਦੇ ਭਰਾ ਨੂੰ ਫੋਨ ਕਰਦਾ ਹੈ। ਰਾਣੀ ਦਾ ਭਰਾ ਪੂਰੀ ਕਹਾਣੀ ਸੁਣਦਾ ਹੈ ਤੇ ਇੱਥੋਂ ਸਿੱਧਾ ਨਿਕਲਦਾ ਹੈ ਬਾਹਰ। ਬਾਹਰ ਨਿਕਲ ਕੇ ਉਹ ਸੋਚਦਾ ਹੈ ਕਿ ਹੁਣ ਉਹ ਕੀ ਕਰੇ ਜਿਸ ਨਾਲ ਉਹ ਰਾਣੀ ਨੂੰ ਬਾਹਰ ਕੱਢੇ। ਹੁਣ ਇਹ ਪਹਿਲਾਂ ਤਾਂ ਸੋਚਦਾ ਹੈ ਕਿ ਪੁਲਿਸ ਕੋਲ ਜਾਵੇਗਾ, ਪਰ ਫਿਰ ਇਹ ਸੋਚਦਾ ਹੈ ਕਿ ਜੇਕਰ ਪੁਲਿਸ ਵੀ ਇਹਨਾਂ ਦੇ ਨਾਲ ਮਿਲੀ ਹੋਈ ਤਾਂ ਇਹਨੂੰ ਵੀ ਆਪਣੀ ਜਾਨ ਤੋਂ ਹੱਥ ਧੋਣਾ ਪਵੇਗਾ। ਰਾਣੀ ਦਾ ਭਰਾ ਫਿਰ ਤੋਂ ਉਸ ਕੋਠੇ ਦੇ ਵਿੱਚ ਜਾਂਦਾ ਹੈ ਤੇ ਉਹਨਾਂ ਨੂੰ ਕਹਿੰਦਾ ਹੈ ਕਿ ਮੈਨੂੰ ਰਾਣੀ ਨੂੰ ਹੀ ਮਿਲਣਾ ਹੈ। ਫਿਰ ਉਹ ਰਾਣੀ ਨੂੰ ਮਿਲਾ ਦਿੰਦੇ ਨੇ ਤੇ ਇਹ ਹੁਣ ਰਾਣੀ ਨੂੰ ਪੁੱਛਦਾ ਹੈ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ, ਕਿਤੇ ਆਪਾਂ ਵੱਡੀ ਮੁਸੀਬਤ ਦੇ ਵਿੱਚ ਨਾ ਫਸ ਜਾਈਏ। ਤੇ ਹੁਣ ਰਾਣੀ ਨੇ ਇੱਥੇ ਰਹਿ ਕੇ ਕੋਠੇ ਦੇ ਵਿੱਚ ਇਹ ਸੁਣਿਆ ਸੀ ਕਿ ਬਾਹਰ ਇੱਕ ਲੇਡੀ ਅਫਸਰ ਹੈ ਸਵਾਤੀ, ਜੋ ਕਿ ਇਹੋ ਜਿਹੇ ਜਿਹੜੇ ਬੇਸਹਾਰਾ ਔਰਤਾਂ ਹੁੰਦੀਆਂ ਨੇ ਜਾਂ ਫਿਰ ਜਿਨ੍ਹਾਂ ਦੇ ਨਾਲ ਜ਼ਬਰਦਸਤੀ ਹੁੰਦੀ ਹੈ ਉਹਨਾਂ ਦਾ ਉਹ ਸਾਥ ਦਿੰਦੀ ਹੈ। ਇਹ ਹੁਣ ਉਹਦਾ ਨਾਮ ਦੱਸਦੀ ਹੈ ਤੇ ਕਹਿੰਦੀ ਹੈ ਕਿ ਬਾਹਰ ਜਾ ਕੇ ਤੁਸੀਂ ਸਿਰਫ ਸਵਾਤੀ ਮੈਡਮ ਨੂੰ ਹੀ ਮਿਲਣਾ ਹੈ। ਹੁਣ ਇਹ ਮੁੰਡਾ ਇੱਥੋਂ ਸਿੱਧਾ ਨਿਕਲਦਾ ਹੈ ਤੇ ਇੱਥੋਂ ਨਿਕਲ ਕੇ ਸਿੱਧਾ ਦਿੱਲੀ ਦੇ ਮਹਿਲਾ ਮੰਡਲ ਦੇ ਵਿੱਚ ਜਾਂਦਾ ਹੈ। ਉੱਥੇ ਜਾ ਕੇ ਇਹਦੀ ਮੁਲਾਕਾਤ ਹੁੰਦੀ ਹੈ ਕਿਰਨ ਬੇਦੀ ਦੇ ਨਾਲ। ਕਿਰਨ ਬੇਦੀ ਨੂੰ ਇਹ ਸਾਰੀ ਕਹਾਣੀ ਦੱਸਦਾ ਹੈ ਕਿ ਮੇਰੀ ਭੈਣ ਧੰਦੇ ਵਾਲਿਆਂ ਦੇ ਕੋਲ ਫਸ ਚੁੱਕੀ ਹੈ, ਕਿਉਂਕਿ ਉਹਨੂੰ ਨੌਕਰੀ ਦਾ ਝੂਠਾ ਆਫਰ ਦਿੱਤਾ ਸੀ, ਪਰ ਉਹਨਾਂ ਨੇ ਧੰਦੇ ਦੇ ਵਿੱਚ ਫਸਾ ਲਿਆ। ਇਹ ਵੀ ਦੱਸਦਾ ਹੈ ਕਿ ਉਹ ਆਪਣੀ ਭੈਣ ਨੂੰ ਕੋਠੇ ਦੇ ਵਿੱਚ ਜਾ ਕੇ ਮਿਲ ਕੇ ਆਇਆ ਹੈ। ਹੁਣ ਕਿਰਨ ਬੇਦੀ ਕਹਿੰਦੀ ਹੈ ਕਿ ਉਹ ਆਪਣੇ ਵੱਡੇ ਅਫਸਰ ਯਾਨੀ ਕਿ ਸਵਾਤੀ ਮਾਲੀਵਾਲ ਦੇ ਨਾਲ ਗੱਲ ਕਰੇਗੀ, ਫਿਰ ਉਹ ਕੁਝ ਨਾ ਕੁਝ ਹੱਲ ਕੱਢੇਗੀ। ਹੁਣ ਇਹ ਇੱਕ ਤਰੀਕ ਕੱਢਦੇ ਨੇ ਜਿਸ ਦਿਨ ਇਹਨਾਂ ਨੇ ਇਸ ਕੋਠੇ ਦੇ ਉੱਤੇ ਰੇਡ ਮਾਰਨੀ ਸੀ। ਇਹਨੂੰ ਮੁੰਡੇ ਨੂੰ ਕਿਹਾ ਜਾਂਦਾ ਹੈ ਕਿ ਤੂੰ ਫਿਰ ਆਪਣੀ ਭੈਣ ਦੇ ਕੋਲ ਗ੍ਰਾਹਕ ਬਣ ਕੇ ਜਾਵੇਂਗਾ, ਜਦੋਂ ਤੂੰ ਅੰਦਰ ਜਾਵੇਂਗਾ ਫਿਰ ਅਸੀਂ ਰੇਡ ਮਾਰਾਂਗੇ। ਹੁਣ ਇਹ ਰੇਡ ਮਾਰਦੇ ਨੇ ਤੇ ਰਾਣੀ ਨੂੰ ਤੇ ਇਹਦੇ ਭਰਾ ਨੂੰ ਉਸ ਕਮਰੇ ਦੇ ਵਿੱਚੋਂ ਬਾਹਰ ਕੱਢਦੇ ਨੇ। ਹੁਣ ਕੁੜੀ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਬਿਆਨ ਲੈ ਕੇ ਧੰਦੇ ਵਾਲਿਆਂ ਤੇ ਕਾਰਵਾਈ ਕੀਤੀ ਜਾਂਦੀ ਹੈ। ਜਿਸ ਸਮੇਂ ਘਟਨਾ ਹੋਈ ਸੀ, ਪੂਰੇ ਦਿੱਲੀ ਸ਼ਹਿਰ ਹੀ ਨਹੀਂ ਬਲਕਿ ਪੂਰੇ ਦੇਸ਼ ਨੇ ਇਸ ਭਰਾ ਦੀ ਟੀਵੀ ਵਾਲਿਆਂ ਨੇ, ਅਖਬਾਰਾਂ ਵਾਲਿਆਂ ਨੇ ਬੜੀ ਹੀ ਤਾਰੀਫ ਕੀਤੀ ਸੀ ਕਿ ਇੱਕ ਭਰਾ ਨੇ ਆਪਣੀ ਭੈਣ ਨੂੰ ਬੜੇ ਹੀ ਖੂਬਸੂਰਤ ਢੰਗ ਦੇ ਨਾਲ ਕੋਠੇ ਦੇ ਵਿੱਚੋਂ ਰਿਹਾ ਕਰਵਾਇਆ। ਤੇ ਪੁਲਿਸ ਵਾਲਿਆਂ ਦੀ ਵੀ ਇੱਥੇ ਕਾਫੀ ਸ਼ਲਾਘਾ ਕੀਤੀ ਗਈ ਕਿ ਉਹਨਾਂ ਨੇ ਵੀ ਇੱਥੇ ਇੱਕ ਮਜਬੂਰ ਬੰਦੇ ਦੀ ਗੱਲ ਸੁਣੀ ਤੇ ਉਹਦੇ ਤੇ ਜਲਦੀ ਅਮਲ ਕਰਕੇ ਇਸ ਦਲਦਲ ਦੇ ਵਿੱਚੋਂ ਇੱਕ ਕੁੜੀ ਨੂੰ ਬਾਹਰ ਕੱਢਿਆ। ਦੋਸਤੋ, ਇਹ ਸੱਚੀ ਘਟਨਾ ਤੋਂ ਤੁਹਾਨੂੰ ਕੀ ਸਿੱਖਿਆ ਮਿਲੀ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਹੋਰ ਵੀ ਇਹੋ ਜਿਹੀਆਂ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।